ਚਾਰ ਸੌ ਅਠਵੰਜਾ ਘੰਟੇ ਚੱਲਿਆ ਵਾ, ਚਾਰ ਸੌ ਅਠਵੰਜਾ ਘੰਟੇ ਟਰੈਕਟਰ ਚੱਲਿਆ। ਸੱਤ ਸੌ ਚੁਤਾਲੀ ਆ ਗਿਆ ਜੀ ਐਕਸ ਟੀ, ਮਾਡਲ ਹੈਗਾ ਬਾਈ। ਟਾਇਰ ਟੂਰ ਤਾਂ ਹੁਣ ਜਿਵੇਂ ਕਹੀਏ ਪੁੱਛਣ ਦੀ ਲੋੜ ਹੀ ਨਹੀਂ, ਨਾਲ ਦੀ ਆ।
ਨਾਲ ਦੇ।
ਚੱਲਿਆ ਵੀ ਥੋੜੀ ਉਮਲਾ ਹਰਮਨ?
ਇਹ ਸੱਤ ਸੌ ਘੰਟਾ ਚੱਲਿਆ ਬਾਈ, ਸਾਢੇ ਸੱਤ ਸੌ ਪਤਾ ਨਹੀਂ।
ਸਾਢੇ ਸੱਤ ਸੌ ਘੰਟੇ।
ਹਾਂ,
ਇਹਦਾ ਫਿਰ ਏਜੰਸੀ ਵਾਲੇ ਬੰਦੇ ਨੂੰ ਘੇਰ ਕੇ ਲਾਉਣ ਵਾਲਾ ਕੰਮ ਹੀ ਹੈ ਵੀ। Double distributor, three speed, front tyre ਹੈਗੇ ਨੇ ਜੀ ਗੁੱਡੀਅਰ ਦੇ ਵਿੱਚ ਤੇ ਟਰੈਕਟਰ ਮਾਡਲ ਹੀ ਸੋਲਾਂ। ਜੇ ਕੰਡੀਸ਼ਨ ਦੀ ਗੱਲ ਕਰੀਏ, ਅਠਾਰਾਂ ਅਠਾਰਾਂ ਮਾਡਲ ਵਾਲੀ ਕੰਡੀਸ਼ਨ ਆ। ਦੇਖੋ ਮਿੱਤਰੋ, ਸੱਤਰ ਪਰਸੈਂਟ ਵਾਂਗੂ ਟਾਇਰ ਪਏ ਆ ਨਾਲ ਦੇ ਮਿੱਤਰੋ, ਪੋਲੋ ਦੇ ਟਾਇਰ ਆ ਟਰੈਕਟਰ ਦੇ ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ ਪਹਿਲਾਂ, ਰੰਗ ਪੇਂਟ।
ਤੱਕ।
ਬਾਕੀ ਇੱਥੇ ਦਾ ਤੁਹਾਨੂੰ ਪਤਾ ਵੀ ਕੈਮਰਾ ਮਾਰਨ ਦੀ ਲੋੜ ਹੀ ਨਹੀਂ, ਇੰਜਨਾਂ ਨੂੰ ਇਹਨਾਂ ਨੂੰ ਹੁੰਦਾ ਹੀ ਕੁਛ ਨਹੀਂ।
ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਮਿੱਤਰੋ ਇਸ ਵਕਤ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਜਿਵੇਂ ਕਹੀਏ ਸੀਜ਼ਨ ਦਾ ਟਾਈਮ ਜਾਂ ਚੱਲੀ ਜਾਂਦਾ ਤੇ ਟਰੈਕਟਰਾਂ ਦੇ ਰੇਟ ਹੈਗੇ ਆ ਵਾਜਬ ਜੇ। ਤੇ ਬਾਕੀ ਬਾਈ ਹਰਮਨ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਹੋਰ ਹਰਮਨ ਕਾਇਮ ਆ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਤੇ ਟਰੈਕਟਰ ਵੀਰ ਕੋਲ ਹੁੰਦੇ ਆ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਟਰੈਕਟਰ ਤਾਂ, ਜਿਵੇਂ ਹੁਣ ਆਫ ਸੀਜ਼ਨ ਵੀ ਚੱਲਦਾ ਤਾਂ ਵੀ ਇੱਧਰ ਲਾਈਨ ਦੇਖ ਲਓ ਬਾਈ ਹਰਮਨ ਦੀ ਹੋਈ ਆ।
ਹਾਂ, ਪੰਦਰਾਂ ਕੁ ਟਰੈਕਟਰ ਹੁੰਦੇ ਆ ਬਾਈ।
ਤੇ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਹਰਮਨ, ਜਿਵੇਂ ਲੋਨ ਦੀ ਸੁਵਿਧਾ ਹੈਗੀ ਆਪਣੇ ਕੋਲ?
ਲਾਉਣ ਦੀ ਸੁਵਿਧਾ ਵੀ ਹੈਗੀ ਆ ਬਾਈ।
ਠੀਕ ਹੈ, ਪੁਰਾਣਾ ਟਰੈਕਟਰ ਜਿਵੇਂ ਕਈ ਵਾਰੀ ਬੰਦੇ ਨੇ, ਠੀਕ ਹੈ, ਕਿਉਂਕਿ ਦੋਨੇ ਚੀਜ਼ਾਂ ਜ਼ਰੂਰੀ ਆ।
ਹਾਂ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਾਂਗੇ। ਹਾਂ, ਦੋਨੇ ਚੀਜ਼ਾਂ ਜ਼ਰੂਰੀ ਆ।
ਕਈ ਵਾਰੀ ਬੰਦੇ ਨੇ ਪੁਰਾਣਾ ਦੇਣਾ ਹੁੰਦਾ, ਫੇਰ ਨਵਾਂ ਲੈਂਦਾ।
ਪੁਰਾਣਾ ਕੱਟ ਕੇ ਫੇਰ ਹੀ ਅਗਲਾ ਨਵਾਂ ਲੈਂਦਾ ਜੇ, ਪੁਰਾਣਾ ਵੇਚ ਕੇ।
ਠੀਕ ਹੈ, ਤੇ ਹੁਣ ਵੀਡੀਓ ਕਰਨ ਲੱਗਿਆ ਸਟਾਰਟ। ਤੇ ਆਹ ਕਿੰਨਾ ਮਾਡਲ ਆ?
ਇਹ ਬਾਈ ਮਾਡਲ ਦਾ ਬਾਈ,
ਸੱਤ ਸੌ ਚੁਤਾਲੀ ਆ ਗਿਆ ਜੀ ਐਕਸ ਟੀ, ਮਾਡਲ ਹੈਗਾ ਬਾਈ। ਟਾਇਰ ਟੂਰ ਤਾਂ ਹੁਣ ਜਿਵੇਂ ਕਹੀਏ ਪੁੱਛਣ ਦੀ ਲੋੜ ਹੀ ਨਹੀਂ, ਨਾਲ ਦੀ ਆ, ਟਾਇਰ ਨਾਲ ਦੇ ਆ।
ਨਾਲ ਦੇ ਨਾਲ।
ਤੇ ਮੀਟਰ ਇਹਦਾ ਕਹਿੰਦਾ ਵੀ ਚਾਰ ਸੌ ਅਠਵੰਜਾ ਘੰਟੇ ਚੱਲਿਆ ਵਾ, ਚਾਰ ਸੌ ਅਠਵੰਜਾ ਘੰਟੇ ਟਰੈਕਟਰ ਚੱਲਿਆ। ਤੇ ਨੰਬਰ ਪੰਜਾਬ ਹੀ ਹਰਮਨ ਇਹ?
ਇਹ ਐਚ ਆਰ ਸਰਸਾ ਬਈ, ਐਨ ਓ ਸੀ ਮਿਲ ਜੂ।
ਠੀਕ ਹੈ, H R N O C ਮਿਲ ਜੂ,
ਐਚ ਆਰ ਚੌਵੀ ਨੰਬਰ ਆ।
ਐਚ ਆਰ ਚੌਵੀ ਨੰਬਰ ਆ, ਐਨ ਓ ਸੀ ਮਿਲ ਜੂ। ਤੇ ਡਿਮਾਂਡ ਹੈਗੀ ਆ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਤੇ ਬਾਕੀ ਰੇਟ ਮੌਕੇ ਦਾ।
ਹੂੰ
ਪਲਾਟ ਨੰਬਰ ਆਪਣਾ ਕਿੰਨਾ?
ਹਾਂ, ਆਪਣਾ ਚੌਵੀ ਨੰਬਰ ਪਲਾਟ ਆ ਬਾਈ।
ਠੀਕ ਹੈ, ਚੌਵੀ ਨੰਬਰ ਪਲਾਟ ਆ। ਤੇ ਉਹ ਆ ਗਿਆ ਪੰਪ, ਪੰਪ ਤੋਂ ਥੋੜਾ ਜਿਹਾ ਉਰਾਂ ਪਿੱਛੇ ਆਟਮ ਰਹਿ ਗਿਆ, ਚਾਰ ਮੰਡੀਆਂ ਪਿੱਛੇ ਆ।
ਪੰਪ ਤੋਂ ਤਿੰਨ ਚਾਰ ਮੰਡੀਆਂ ਪਿੱਛੇ ਆ ਬਾਈ।
ਠੀਕ ਹੈ, ਤੇ ਬਾਕੀ ਬਾਈ ਹਰਮਨ ਦਾ ਨੰਬਰ ਸਕਰੀਨ ਦੇ ਉੱਤੇ ਆਪਾਂ ਲਾ ਦਾਂਗੇ।
ਹੂੰ
ਤੇ ਉਹ ਆ ਗਿਆ ਸੀ ਐਕਸ ਟੀ ਤੇ ਅੱਗੇ ਆ ਗਿਆ ਐਫ ਈ ਹਨਾ?
ਇਹ ਐਫ ਹੀ ਆ ਬਾਈ, ਇਹ ਅਠਾਰਾਂ ਮਾਡਲ ਆ।
ਠੀਕ ਹੈ, ਇਹ ਕਿੰਨਾ ਮਾਡਲ ਆ? ਠੀਕ ਹੈ, ਇਹ ਅਠਾਰਾਂ ਮਾਡਲ ਆ। ਟਰੈਕਟਰ ਜਿਵੇਂ ਵੀਰ ਕੋਲ ਨਵੇਂ ਨਵੇਂ ਖੜਿਆ ਜਮਾ।
ਇਹਦੇ ਵੀ ਨਾਲ ਦੇ ਟਾਇਰ ਹੀ ਆ ਚਾਰੇ।
ਠੀਕ ਹੈ, ਚਾਰੇ ਟਾਇਰ ਨਾਲ ਦੇ ਆ, ਟਾਇਰ ਚਾਰੇ ਨਾਲ ਦੇ ਆ।
ਹਾਂ,
ਨੰਬਰ ਇਹ ਵੀ ਐਚ ਆਰ ਆ, ਇਹ ਵੀ ਸਰਸਾ ਨੰਬਰ ਆ।
ਇਹ ਵੀ ਸਰਸਾ ਬਾਈ।
ਤੇ ਇਹਦੀ ਡਿਮਾਂਡ ਹੈਗੀ ਆ ਜੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਿਆ। ਰੇਟ ਮੌਕੇ ਤੇ ਘੱਟ ਵੱਧ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਤੇ ਅੱਗੇ ਆ ਗਿਆ ਜੀ ਬਾਰਾਂ ਮਾਡਲ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਚੁਤਾਲੀ ਕਰੀ ਪਈ ਆ ਹਰਮਨ ਫਿਰ ਹੈ।
ਇਹ ਵੀ, ਹਾਂ, ਇਹ ਵੀ ਸਰਸਾ ਨੰਬਰ ਹੀ ਆ।
ਠੀਕ ਹੈ, ਇਹ ਵੀ ਸਰਸਾ ਨੰਬਰ ਹੀ ਆ।
ਹਾਂ, ਜ਼ਿਆਦਾਤਰ ਨੰਬਰ ਆਪਣੇ ਕੋਲੇ ਸਰਸਾ ਹੀ ਹੁੰਦੇ ਆ ਸਾਰੇ।
ਜਿਵੇਂ ਇਹਦਾ ਫਿਰ ਚੋਇਸਾਂ ਤੋਂ ਚੁਤਾਲੀ ਵਾਲੇ ਬੰਦੇ ਦੀਆਂ ਤਾਂ ਪੂਰੀਆਂ ਹੀ ਕਰਦੀਆਂ, ਚਾਹੇ ਐਕਸ ਟੀ ਲੈ ਜੇ, ਚਾਹੇ ਥੋੜਾ ਜਿਹਾ ਉੱਚਾ ਮਾਡਲ ਐਫ ਈ ਲੈ ਜੇ, ਚਾਹੇ ਡਾਊਨ ਮਾਡਲ ਲੈ ਜੇ ਹਨਾ।
ਹਾਂ, ਪੂਰੀਆਂ, ਚਾਹੇ ਐਫ ਹੀ ਲੈ ਜੇ, ਚਾਹੇ ਨਿਆ ਮਾਡਲ ਲੈ ਲੈ ਜੇ। ਹਾਂ,
ਤੇ ਇਹ ਆ ਗਿਆ ਜੀ ਸੱਤ ਸੌ ਚੁਤਾਲੀ ਐਫ ਈ, ਇਹ ਮਾਡਲ ਹੈਗਾ ਬਾਰਾਂ।
ਇਹ ਬਾਰਾਂ ਬਾਈ।
ਠੀਕ ਹੈ, ਬਾਰਾਂ ਮਾਡਲ ਆ ਜੀ ਇਹ। ਕੰਡੀਸ਼ਨ ਟਰੈਕਟਰ ਦੀ ਮਿੱਤਰੋ ਤੁਹਾਡੇ ਸਾਹਮਣੇ ਆ, ਪਝੱਤਰ ਤੋਂ ਅੱਸੀ ਪੈਸੇ ਦੁਬਾਰੇ ਦੇ ਆ।
ਇਹਦੇ ਦੁਬਾਰੇ ਦੇ ਟਾਇਰ ਆ ਪਚੱਤਰ ਅੱਸੀ ਪੈਸੇ, ਚੌਦਾਂ ਦੇ ਟਾਇਰਾਂ ਚ ਇਹ ਵੀ।
ਤੇ ਟਾਇਰ ਜੇ ਦੁਬਾਰੇ ਦੇ ਲੱਗੇ ਵੀ ਵੀ ਚੰਗੇ ਆ, ਬੀ ਕੇ ਟੀ ਦੇ ਟਾਇਰ ਲੱਗੇ ਪਏ ਪਿਛਲੇ ਟਾਇਰ ਮਿੱਤਰੋ।
ਹਾਂ, ਬੀ ਕੇ ਟੀ ਦੇ।
ਤੇ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਿਆ। ਕੰਡੀਸ਼ਨ ਜਮਾ ਟਰੈਕਟਰ ਦੀ ਜਿਵੇਂ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੀਂਦੀ ਆ ਮਿੱਤਰੋ, ਉਵੇਂ ਹੀ ਮਿਲੂਗੀ। ਇਹ ਨਹੀਂ ਹੈਗਾ ਵੀ ਇੱਥੇ ਵੀਡੀਓ 'ਚ ਕੁਝ ਹੋਰ ਆ ਤੇ ਮੁੜ ਕੇ ਨਿਕਲਦਾ ਕੁਝ ਹੋਰ ਆ, ਹਨਾ?
ਨਹੀਂ, ਉਹੀ ਨਿਕਲੂ ਬਾਈ ਜਮਾ।
ਜਮਾ ਓਰੀਜਨਲ ਟਰੈਕਟਰ ਆ, ਇੰਜਨ ਗੇਅਰ ਦਾ ਜਮਾ ਓਕੇ ਆ।
ਓਕੇ ਆ ਬਾਈ ਜਮਾ ਇਹ ਵੀ।
ਠੀਕ ਹੈ, ਇੰਜਨ ਗੇਅਰ ਜਮਾ ਤਸੱਲੀ ਆ। ਤੇ ਅੱਗੇ ਆ ਗਿਆ ਜੀ ਸੋਨਾਲੀਕਾ, ਇਹ ਮਿੰਨੀ ਸੱਠ ਆ ਗਿਆ।
ਹਾਂ,
ਠੀਕ ਹੈ, ਇਹ ਆ ਗਿਆ ਜੀ ਮਿੰਨੀ ਸੱਠ, ਟਾਇਰ ਬੈਕ ਟਾਇਰ ਹੈਗਾ ਜੇਕੇ ਦੇ ਨਵੇਂ।
ਇਹਦੇ ਪਿਛਲੇ ਦੁਬਾਰੇ ਦੇ ਨਵੇਂ ਆ, ਅਗਲੇ ਨਾਲ ਦੇ ਆ ਬਾਈ ਚਾਲੀ ਕੁ ਪੈਸੇ।
ਠੀਕ ਹੈ, ਅਸਾਂ ਮੂਹਰਲੇ ਨਾਲ ਦੀ ਹੈ ਟਾਇਰ।
ਹਾਂ, ਸਤਾਰਾਂ ਬਾਈ।
ਤੇ ਮਾਡਲ ਕਿੰਨਾ ਇਹ? ਠੀਕ ਹੈ, ਸਤਾਰਾਂ ਮਾਡਲ ਆ ਤੇ ਮੂਹਰਲੇ ਟਾਇਰ ਨਾਲ ਦੇ ਆ, ਗੁਡੀਅਰ ਦੇ ਲੱਗੇ ਪਿਆ।
ਇਹ ਪੀਵੀ ਨੰਬਰ ਆ।
ਸੰਗਰੂਰ ਦਾ ਨੰਬਰ ਆ ਟਰੈਕਟਰ ਦਾ ਮਿੱਤਰੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਤੇ ਇਹ ਕਿੰਨਾ ਡਿਮਾਂਡ ਕਿੰਨੀ ਹੈ ਇਹਦੀ ਆਪਣੀ?
ਇਹਦੀ ਚਾਰ ਪੱਚੀ ਡਿਮਾਂਡ ਆ ਬਾਈ।
ਠੀਕ ਹੈ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ, ਸੰਗਰੂਰ ਦਾ ਨੰਬਰ ਆ ਜੀ ਟਰੈਕਟਰ ਦਾ। ਤੇ ਸੋਹ ਸੂ ਤੇ ਰੰਗ ਪੇਂਟ ਦੇਖ ਸਕਦੇ ਹੋ, ਸਾਰਾ ਓਰੀਜਨਲ ਹੀ ਆ ਪਿਆ ਟਰੈਕਟਰ, ਨਾਲ ਦਾ ਰੰਗ ਪੇਂਟ, ਇੰਜਨ ਗੇਅਰ ਜਮਾ ਓਕੇ ਆ ਤੇ ਕਾਗਜ਼ ਪੱਤਰ ਵੀ ਜਮਾ ਓਕੇ ਮਿਲਣਗੇ ਟਰੈਕਟਰਾਂ ਦੇ ਆਪਣੇ।
ਹਾਂ, ਓਕੇ ਆ ਬਾਈ। ਹਾਂ, ਓਕੇ। ਜਿਹੜਾ ਪੰਜਾਬ ਨੰਬਰ ਆ ਉਹ ਤਾਂ ਓਕੇ ਆ, ਜਿਹੜਾ ਹਰਿਆਣਾ ਨੰਬਰ ਆ ਉਹਦੇ ਐਨਓਸੀ ਦੇ ਦਾਂਗੇ ਆਪਾਂ,
ਠੀਕ ਹੈ, ਠੀਕ ਹੈ, ਜਿਵੇਂ ਕਹਿ ਦਈਏ ਜਮਾ ਓਕੇ ਆ ਕੰਮ ਕਾਗਜ਼ਾਂ ਪੱਤਰਾਂ ਵਾਲਾ ਵੀ।
ਓਕੇ ਦੇਵਾਂਗੇ। ਹਾਂ,
ਤੇ ਅੱਗੇ ਆ ਗਿਆ ਜੀ ਛੱਤੀ ਸੌ ਦੋ, ਅਠਾਰਾਂ ਮਾਡਲ ਆ ਜੀ ਇਹ, ਤੇ ਇਹ ਵੀ ਟਰੈਕਟਰ ਜਮਾ ਨਵੀਂ ਆ ਯਾਰ।
ਇਹਦੇ ਨਾਲ ਦੇ ਟਾਇਰ ਹੀ ਆ ਬਾਈ ਚਾਰੇ, ਅਠਾਰਾਂ ਮਾਡਲ ਆ, ਟੌਪ ਮਾਡਲ, ਤਿੰਨ ਸਪੀਡ ਆ ਗਿਆ ਇਹ।
ਠੀਕ ਹੈ, ਇਹਦੇ ਨਾਲ ਦੇ ਆ ਟਾਇਰ। ਲੈ ਮਿੱਤਰੋ, ਬਾਈ ਹਰਮਨ ਕੋਲ ਨਾਲ ਦੇ ਟਾਇਰਾਂ ਵਾਲੇ ਤੇ ਨਵੇਂ ਟਰੈਕਟਰ ਮਿਲਣਗੇ ਤੁਹਾਨੂੰ, ਵੱਡੀ ਗੱਲ ਹਨਾ। ਛੱਤੀ ਸੌ ਦੋ ਆ ਜੀ ਇਹ।
ਆਪਾਂ ਜ਼ਿਆਦਾਤਰ ਉੱਚਾ ਮਾਡਲ ਟਰੈਕਟਰ ਹੀ ਲੈਂਦੇ ਆ ਬਾਈ, ਬਾਹਲਾ ਨੀਵਾਂ ਮਾਡਲ ਲੈਂਦੇ ਨਹੀਂ ਆਪਾਂ।
ਠੀਕ ਹੈ, ਅੱਛਾ ਉੱਚਾ ਮਾਡਲ ਹੀ ਲੈਂਦਾ ਵੀਰ ਟਰੈਕਟਰ ਤੇ ਇਹਦੀ ਡਿਮਾਂਡ ਹੈਗੀ ਆ।
ਬਸ ਦਸ ਬਾਰਾਂ ਤੋਂ ਉੱਤੇ ਵਾਲਾ ਉੱਤੇ ਵਾਲਾ ਮਾਡਲ ਹੀ ਹੁੰਦਾ ਕਿ ਜਿਹੜਾ ਨਾ ਹੋ ਜੇ।
ਠੀਕ ਹੈ, ਨਾ ਹੋ ਜੇ ਤੇ ਨਾਲ ਲੋਨ ਹੋ ਜੇ, ਵੱਡੀ ਗੱਲ ਹੈ।
ਹਾਂ, ਕਿਉਂਕਿ ਨਾ ਹੋ ਕੇ ਬੰਦੇ ਦਾ ਫਾਇਦਾ, ਲੋਨ ਵੀ ਹੋ ਜਾਊਗਾ, ਸਬਸਿਡੀ ਵੀ ਲੈਤੀ ਜਾਂਦੀ ਹੈ ਬੰਦੇ ਦੀ ਗਾਂ ਸੰਦ ਸੰਦੇੜੇ ਤੇ ਟਰੈਕਟਰ ਨਾ ਹੋਇਆ ਆਪਦੇ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ, ਸਬਸਿਡੀ ਵੀ ਲੈਤੀ ਜਾਂਦੀ ਆ। ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਪੰਤਾਲੀ ਹਜ਼ਾਰ ਰੁਪਿਆ। ਇਹ ਆ ਗਿਆ ਜੀ ਛੱਤੀ ਸੌ ਦੋ, ਜੇ ਕੋਈ ਵੀਰ ਛੱਤੀ ਸੌ ਦੋ ਲੱਭੀ ਜਾਂਦਾ ਤਾਂ ਇਹ ਟਰੈਕਟਰ ਲੈ ਜੇ, ਜਮਾਂ ਨਵੀਂ ਆ ਮਿੱਤਰੋ ਟਰੈਕਟਰ।
ਟਰੈਕਟਰ ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ, ਸਭ ਕੁਝ ਨਾਲ ਦਾ ਹੀ ਹੈ ਜਮਾ।
ਦੇਖੋ ਕੰਡੀਸ਼ਨ ਦੇਖੋ ਮਿੱਤਰੋ ਟਰੈਕਟਰ ਦੀ, ਸਾਰਾ ਕੁਝ ਨਾਲ ਦਾ। ਜਿਵੇਂ ਕਹਿ ਦਈਏ ਕਿਸੇ ਪਾਸੇ ਮਾੜਾ ਮੋਟਾ ਜਿਵੇਂ ਜੋੜ ਜਾੜ ਜੇ ਤੇ ਆਪਾਂ ਕਹੀਏ ਰੇਤਾ, ਕਿਸੇ ਪਾਸੇ ਰੇਤਾ ਵੀ ਨਹੀਂ ਜੰਮਿਆ ਵਾ।
ਹੂੰ
ਟਰੈਕਟਰ ਸਮਾਈ ਦੇ ਵਿੱਚ ਆ, ਜਿਹੜੇ ਵੀਰ ਤੋਂ ਆਇਆ ਜਮਾਂ ਸਾਂਭ ਕੇ ਰੱਖਿਆ ਵੀ ਟਰੈਕਟਰ। ਅਠਾਰਾਂ ਮਾਡਲ ਆ ਜੀ ਇਹ। ਤੇ ਹੁਣ ਇਹਦੀ ਆ ਜਾਂਦੀ ਆ ਲੋਡ ਸਭ ਤੋਂ ਵੱਧ, ਜਿਵੇਂ ਹੁਣ ਟਾਈਮ ਚੱਲਦਾ ਲੋਡ ਵੀ ਇਹਦੀ ਹੀ ਆ, ਜਿਵੇਂ ਸੁਪਰ ਸੀਡਰ ਵਗੈਰਾ ਤੇ ਆਲਾ ਯਾਦ ਕਰਦਾ ਵੀ ਯਾਰ ਸਪੈਸ਼ਲ ਐਡੀਸ਼ਨ ਸਪੈਸ਼ਲ ਐਡੀਸ਼ਨ ਹੀ ਆ ਨਾ।
ਇਹ ਸਪੈਸ਼ਲ ਐਡੀਸ਼ਨ ਆ। ਹਾਂ, ਹੁਣ ਇਹਦਾ ਟਾਈਮ ਆ ਬਾਈ। ਹਾਂ, ਸਪੈਸ਼ਲ ਐਡੀਸ਼ਨ ਯਾਰ, ਜੈਕ ਵਾਲੀ ਲਿਫਟ ਆ ਗਈ ਨਾ, ਬਾਕੀ ਕਪੈਸਿਟੀ ਵੱਧ ਹੈ ਇਹਦੀ ਜੈਕ ਨਾਲ।
ਠੀਕ ਹੈ, ਕਪੈਸਿਟੀ ਵੱਧਾ। ਇਹ ਹੈਗਾ ਜੀ ਬਾਈ ਮਾਡਲ, ਇਹ ਚੱਲਿਆ ਵੀ ਥੋੜੀ ਉਮਲਾ ਹਰਮਨ
ਇਹ ਸੱਤ ਸੌ ਘੰਟਾ ਚੱਲਿਆ ਬਾਈ, ਸਾਢੇ ਸੱਤ ਸੌ ਪਤਾ ਨਹੀਂ।
ਸਾਢੇ ਸੱਤ ਸੌ ਘੰਟੇ।
ਹਾਂ
ਇਹਦਾ ਫਿਰ ਏਜੰਸੀ ਵਾਲੇ ਬੰਦੇ ਨੂੰ ਘੇਰ ਕੇ ਲਾਉਣ ਵਾਲਾ ਕੰਮ ਹੀ ਹੈ ਵੀ ਇੱਧਰ ਨੂੰ ਆ ਜਾ ਹਨਾ, ਇੱਧਰ ਨੂੰ ਆ ਜਾ, ਨਵੇਂ ਵਾਲਾ ਪੰਗਾ ਨਾ ਲੈ।
ਹਾਂ, ਇੱਧਰ ਨੂੰ ਆ ਜੇ ਬਾਈ।
ਤੇ ਸੱਤ ਸੌ ਘੰਟਾ ਤਾਂ ਕੁਛ ਵੀ ਨਹੀਂ ਹੁੰਦਾ ਮਿੱਤਰੋ। ਬਾਈ ਮਾਡਲ ਆ ਜੀ, ਅੱਠ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਨੰਬਰ ਇਹਦਾ ਠੀਕ ਹੈ, ਐਨ ਓ ਸੀ ਮਿਲੂਗੀ ਤੇ ਲੋਨ ਦੀ ਸੁਵਿਧਾ ਹੈਗੀ ਆ।
ਇਹਦਾ ਸਰਸੇ ਦਾ ਜੀ, ਐਚ ਆਰ ਚੌਵੀ ਐਨ ਓ ਸੀ ਹੈਗੀ ਆ,
ਜੇ ਤੁਹਾਡੇ ਕੋਲ ਵੀ ਪੁਰਾਣਾ ਟਰੈਕਟਰ ਆ ਉਹ ਵੀ ਵਿੱਚ ਕੱਟਿਆ ਜਾਊ, ਉਹ ਵੀ ਵਿੱਚ ਕੱਟਿਆ ਜਾਊ।
ਉਹ ਵਿੱਚ ਕੱਟਿਆ ਜਾਊਗਾ।
ਤੇ ਹੁਣ ਆ ਗਿਆ ਜੀ ਸੋਲਾਂ ਮਾਡਲ, ਆ ਗਿਆ ਅਠਾਰਾਂ ਤੇ ਨਾਲ ਆ ਗਿਆ ਸੋਲਾਂ।
ਹਾਂ, ਇਹ ਸੁਪਰ ਆ।
ਇਹ ਆ ਗਿਆ ਛੱਤੀ ਤੀਹ ਸੁਪਰ। ਅੱਛਾ, ਇਹ ਆ ਗਿਆ ਜੀ ਸੁਪਰ, ਇਹ ਨੰਬਰ ਹੈ,
ਇਹ ਵੀ ਤਿੰਨ ਸਪੀਡ ਆ, ਟੌਪ ਮਾਡਲ ਆ, ਇਹ ਵੀ ਸਰਸਾ ਨੰਬਰ ਆ ਜੀ।
ਇਹ ਵੀ ਸਰਸਾ ਨੰਬਰ ਆ, ਟੌਪ ਮਾਡਲ ਆ ਜੀ ਇਹ।
ਹਾਂ,
ਪੰਜ ਲੱਖ ਪੱਚੀ ਹਜ਼ਾਰ ਟਰੈਕਟਰ ਦੀ ਡਿਮਾਂਡ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਟਾਇਰ ਟੂਰ ਪੂਰੇ ਚੰਗੇ ਪਏ ਆ ਜੀ। ਅਪੋਲੋ ਬਰਾੜ ਦੇ ਬੈਕ ਟਾਇਰ ਨੇ।
ਸੋਲਾਂ ਦੇ ਟਾਇਰਾਂ 'ਚ ਹੈ।
ਕਿਵੇਂ ਜੀ?
ਸੋਲਾਂ ਦੇ ਟਾਇਰਾਂ ਚ ਇਹ ਟੌਪ ਮਾਡਲ ਹੈ ਇਹ ਵੀ, ਡਬਲ ਡਿਸਟ੍ਰੀਬਿਊਟਰ, ਤਿੰਨ speed.
ਠੀਕ ਹੈ, ਸੋਲਾਂ ਦੇ ਟਾਇਰਾਂ 'ਚ ਆ ਜੀ, Double distributor, ਤਿੰਨ ਸਪੀਡ, ਫਰੰਟ ਟਾਇਰ ਹੈਗੇ ਨੇ ਜੀ ਗੁੱਡੀਅਰ ਦੇ ਵਿੱਚ। ਤੇ ਟਰੈਕਟਰ ਮਾਡਲ ਹੀ ਸੋਲਾਂ ਜੇ। ਕੰਡੀਸ਼ਨ ਦੀ ਗੱਲ ਕਰੀਏ, ਅਠਾਰਾਂ ਅਠਾਰਾਂ ਮਾਡਲ ਵਾਲੀ ਕੰਡੀਸ਼ਨ ਆ। ਦੇਖੋ ਮਿੱਤਰੋ, ਸੋਚ ਮੂੰਹ ਦੀਂਦਾ ਉਵੇਂ, ਰੰਗ ਪੇਂਟ ਜਮਾ ਨਾਲ ਦਾ ਟਰੈਕਟਰ ਦਾ, ਤੇ ਐਨਓਸੀ ਮਿਲੂ ਨਾਲ ਤੁਹਾਨੂੰ।
ਹੂੰ ਐਨਓਸੀ ਇਹਦੀ ਮਿਲ ਜੂਗੀ। ਐਨਓਸੀ ਵੀ ਆਪਣਾ ਨਹੀਂ ਕੋਈ ਬਾਹਲਾ ਚਿਰ ਲੱਗ ਜੂ, ਅੱਠ ਦਸ ਦਿਨਾਂ ਚ ਐਨਓਸੀ ਨਿਕਲ ਜਾਂਦੀ ਆਪਣੀ ਸਰਸਾ, ਲੋਕਲ ਨੰਬਰ ਹੀ ਹੁੰਦੇ ਆਪਣੇ ਕੋਲ।
ਠੀਕ ਹੈ, ਅੱਠ ਤੋਂ ਦਸ ਦਿਨਾਂ ਚ। ਤੇ ਆਹ ਕਿੰਨਾ ਮਾਡਲ ਆ?
ਇਹ ਦਸ ਮਾਡਲ ਆ ਬਈ, ਪਲੱਸ ਵਾਲਾ, ਪਚਵੰਜਾ ਐਚਪੀ ਵਾਲਾ, ਛੱਤੀ ਤੀਹ।
ਠੀਕ ਹੈ, ਇਹ ਆ ਗਿਆ ਪਚਵੰਜਾ ਐਚਪੀ ਵਾਲਾ ਆ ਗਿਆ ਜੀ, ਪਲੱਸ ਵਾਲਾ, ਦਸ ਮਾਡਲ ਆ ਇਹ।
ਕੰਡੀਸ਼ਨ ਇਹਦੀ ਵੀ ਸਤਾਰਾਂ ਅਠਾਰਾਂ ਵਰਗੀ ਆ। ਇਹ ਪੀਵੀ ਪੰਤਾਲੀ ਤਲਵੰਡੀ ਸਾਬੋ ਦਾ ਨੰਬਰ ਆ, ਇੱਥੋਂ ਦਾ ਲੋਕਲ।
ਕੰਡੀਸ਼ਨ ਇਹਦਾ ਲੋਕਲ ਹੀ ਨੰਬਰ ਆ, ਤਲਵੰਡੀ ਸਾਬੋ ਦਾ ਲੋਕਲ ਹੀ ਨੰਬਰ ਆ ਮਿੱਤਰੋ।
ਹਾਂ
ਬਾਕੀ ਟਰੈਕਟਰ ਜਿੰਨੇ ਦਿਖਾਇਆ, ਟਰੈਕਟਰ ਪੂਰੀ ਚੰਗੇ ਆ ਬਾਈ। ਹਰਮਨ ਦੇ ਕੰਡੀਸ਼ਨ ਦੇਖੋ ਟਰੈਕਟਰ ਦੀ, ਜਿਵੇਂ ਮਾਡਲ ਦਸ ਆ ਤੇ ਰੰਗ ਪੇਂਟ ਜਮਾ ਉਵੇਂ ਹੀ ਪਿਆ। ਇਹ ਤਾਂ ਐਂ ਲੱਗਦਾ ਜਿਵੇਂ ਕਿਸਾਨ ਵੀਰ ਦਾ ਜਿਵੇਂ ਕੰਮ ਲੈ ਲਿਆ, ਉਦੋਂ ਬਾਅਦ ਦੇ ਵਿੱਚ ਫੇਰ ਲੁਕੋ ਕੇ ਖੜਾਤਾ ਹਨਾ।
ਹਾਂ, ਲਕੋ ਕੇ ਖਲਿਆਰਨ ਵਾਲਾ ਕੰਮ ਹੀ।
ਰੰਗ ਪੇਂਟ ਜਮੇ ਨਹੀਂ ਉੱਡਣ ਦਿੱਤਾ ਵੀਰ ਨੇ। ਬਾਕੀ ਰੀਜਨਲ ਆ ਸਾਰਾ, ਉਹ ਆ ਲੋਗੋ ਦੱਸੀ ਜਾਂਦਾ। ਤੇ ਇਹ ਹੈਗਾ ਜੀ ਦਸ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ, ਤਲਵੰਡੀ ਸਾਬੋ ਦਾ ਲੋਕਲ ਹੀ ਨੰਬਰ ਆ। ਤੇ ਹੁਣ ਗੱਲ ਆ ਜਾਂਦੀ ਆ, ਇੱਧਰ ਆ ਗਿਆ ਜੀ ਮੈਸੀ ਪਚਾਨਵੇਂ ਸੌ ਸਮਾਰਟ। ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਹੈ ਜੀ।
ਤੇ ਚੱਲਿਆ ਵੀ ਫਿਰ ਥੋੜੀ ਲੱਗਦਾ ਯਾਰ, ਜਿਹੜੇ ਹਿਸਾਬ ਨਾਲ ਟਰੈਕਟਰ ਸਾਫ ਸਾਫ ਪੂਰਾ ਪਿਆ।
ਇਹ ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਬਾਈ,
ਗਿਆਰਾਂ ਤੋਂ ਬਾਰਾਂ ਸੌ ਘੰਟਾ ਟਰੈਕਟਰ ਚੱਲਿਆ ਮਿੱਤਰੋ। ਟਾਇਰ ਟੂਰ ਦੇਖੋ ਨਾਲ ਦੇ ਆ, ਪੂਰੇ ਚੰਗੇ ਟਾਇਰ ਪਏ ਆ। ਤੇ ਮਾਡਲ ਹੈਗਾ ਜੀ ਇਹ ਇੱਕੀ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦੀ।
ਸੱਠ ਐਚਪੀ ਚ ਆ ਇਹ।
ਠੀਕ ਹੈ, ਸੱਠ ਐਚਪੀ ਦੇ ਵਿੱਚ ਆ ਜੀ ਇਹ।
ਹਾਂ,
ਤੇ ਬਾਕੀ ਅੱਛਾ, ਚਾਰ ਸਪੀਡ ਆ ਇਹ, ਚਾਰ ਸਪੀਡ ਦੇ ਵਿੱਚ ਆ।
ਇਹ ਚਾਰ ਸਪੀਡ ਆ ਗਿਆ। ਹਾਂ, ਚਾਰ ਸਪੀਡ ਆ।
ਤੇ ਟਰੈਕਟਰ ਮਿੱਤਰੋ ਪੂਰੇ ਹੀ ਚੰਗਾ। ਤੇ ਹੁਣ ਇੱਧਰ ਨੂੰ ਆ ਜੀ ਮਾੜਾ ਜਿਹਾ, ਇਹਦੀ ਵੀ ਡਿਮਾਂਡ ਵੱਧ ਆ ਹਰੇ ਜਿਹੇ ਦੀ। ਬੰਦਾ ਕਹਿੰਦਾ ਹਰਾ ਜਿਹਾ ਵੀ ਚਾਹੀਦੇ ਆ, ਵਿੱਚ ਹੁੰਦੇ ਆ ਜੌਂਡੀਅਰ।
ਇਹ ਜੌਂਡੀਅਰ ਬਾਹਰਲਾ ਬ੍ਰਾਂਡ।
ਹਾਂ, ਬਾਹਰਲਾ ਬ੍ਰਾਂਡ ਆ। ਇਹ ਆ ਗਿਆ ਤਰਵੰਜਾ ਜ਼ੀਰੋ ਪੰਜ। ਇਹ ਨੰਬਰ ਕਿੱਥੋਂ ਦਾ ਹੈ?
ਇਹਦਾ ਨੰਬਰ ਹੈਗਾ ਸਰਸੇ ਦਾ, ਐਚ ਆਰ ਚੌਵੀ।
ਅੱਛਾ, ਐਚ ਆਰ ਚੌਵੀ ਨੰਬਰ ਹੀ ਆ। ਮਾਡਲ ਹੈਗਾ ਸਤਾਰਾਂ ਤੇ ਅਠਾਰਾਂ ਦੀ ਕਾਪੀ ਆ।
ਹੂੰ ਹਾਂ,
ਠੀਕ ਹੈ, ਮਾਡਲ ਸਤਾਰਾਂ ਜੀ, ਅਠਾਰਾਂ ਦੀ ਕਾਪੀ ਆ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਆ ਜੀ ਪੰਜ ਲੱਖ ਪੰਦਰਾਂ ਹਜ਼ਾਰ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਤੇ ਇੰਜਨ ਉਂਜਨ ਗੇਅਰ ਦੀ ਜਮਾ ਤਸੱਲੀ ਆ ਪੂਰੀ?
ਓਕੇ ਆ ਬਾਈ ਜਮਾ, ਨਾਲ ਦੇ ਟਾਇਰ ਆ ਇਹਦੇ ਵੀ, ਨਾਲ ਦੇ ਟਾਇਰ ਸੱਤਰ ਪਰਸੈਂਟ ਵਾਂਗੂ ਪਏ ਆ ਹਲੇ ਤੱਕ।
ਠੀਕ ਹੈ, ਟਾਇਰ ਨਾਲ ਦੇ ਆ, ਸੱਤਰ ਪਰਸੈਂਟ ਵਾਂਗੂ ਟਾਇਰ ਪਏ ਆ ਨਾਲ ਦੇ ਮਿੱਤਰੋ, ਪੋਲੋ ਦੇ ਟਾਇਰ ਆ ਟਰੈਕਟਰ ਦੇ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ ਪਹਿਲਾਂ, ਰੰਗ ਪੇਂਟ। ਬਾਕੀ ਇੱਥੇ ਦਾ ਤੁਹਾਨੂੰ ਪਤਾ ਵੀ ਕੈਮਰਾ ਮਾਰਨ ਦੀ ਲੋੜ ਹੀ ਨਹੀਂ ਇੰਜਨਾਂ ਨੂੰ, ਇਹਨਾਂ ਨੂੰ ਹੁੰਦਾ ਹੀ ਕੁਛ ਨਹੀਂ।
ਹਾਂ,
ਤੇ ਜਮਾ ਸਿੱਕਾ ਬੰਦੀ ਆ ਕੰਮ। ਤੇ ਇਹਦੀ ਡਿਮਾਂਡ ਹੈਗੀ ਆ ਜੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ, ਰੇਟ ਮੌਕੇ ਦਾ। ਬਾਕੀ ਬਾਈ ਹਰਮਨ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਆਪਾਂ ਚਲਾਤਾ। ਅੱਗੇ ਆ ਗਿਆ ਜੀ ਪੰਜਾਹ ਪੰਜਾਹ ਡੀ।
ਇਹ ਵੀ ਸਤਾਰਾਂ ਦਾ ਮਾਰਕਾ, ਕਾਪੀ ਅਠਾਰਾਂ ਦੀ ਇਹਦੀ।
ਠੀਕ ਹੈ, ਇਹ ਵੀ ਜਿਵੇਂ ਕਰੀਏ ਭਾਈ ਭਾਈ ਆ ਫਿਰ ਤਾਂ ਇਕੱਠੇ ਜੇ ਨਿਕਲਿਆ ਇਹ।
ਹਾਂ, ਇਹ ਸਤਾਰਾਂ ਦੇ ਲਾਸਟ ਦਾ ਹੀ ਹੈ ਇਹ ਵੀ, ਇਹ ਬਾਰ੍ਹਵੇਂ ਮਹੀਨੇ ਦਾ ਸਤਾਰਾਂ ਦੇ।
ਠੀਕ ਹੈ, ਸਤਾਰਾਂ ਮਾਡਲ ਆ ਜੀ, ਅਠਾਰਾਂ ਦੀ ਕਾਪੀ ਆ, ਸਤਾਰਾਂ ਦੇ ਬਾਰ੍ਹਵੇਂ ਚ ਨਿਕਲਿਆ ਤੇ ਪੰਜਾਬ ਨੰਬਰ ਆ, ਵੱਡੀ ਗੱਲ।
ਪੀਵੀ ਨੰਬਰ ਆ ਪੀਵੀ ਛਿਹੱਤਰ।
ਠੀਕ ਹੈ, ਪੀ ਬੀ ਛਿਹੱਤਰ ਨੰਬਰ ਦੇ ਵਿੱਚ ਆ। ਤੇ ਬਾਕੀ ਛਤਰੀ ਸੁਤਰੀ ਦੇਖ ਸਕਦੇ ਹੋ, ਹੁੱਡ ਵਾਲੀ ਲੱਗੀ ਵੀ ਆ।
ਟਾਇਰ ਟੂ ਰੇਡੀਅਲ ਲੱਗੇ ਹੋਏ ਇਹਨੂੰ।
ਠੀਕ ਹੈ, ਟਾਇਰ ਲੱਗੇ ਵਾ ਜੀ ਰੇਡੀਅਲ ਆ।
ਤੇ ਟਰੈਕਟਰ ਪੂਰਾ ਚੰਗਾ ਪਿਆ। ਬਾਕੀ ਪੰਜਾਬ ਨੰਬਰ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਇਹ ਟਰੈਕਟਰ ਦੀ ਡਿਮਾਂਡ ਆ।
ਹੂੰ
ਤੇ ਇਹ ਕਿੰਨੇ ਕੁ ਦਾ ਬਣ ਜੂ ਜੇ ਹੁਣ ਆਪਾਂ ਬਣ ਜੂ ਦੀ ਗੱਲ ਕਰੀਏ ਲਾਸਟ ਜਾ, ਜਿਵੇਂ ਬੰਦਾ ਕੋਈ ਚੱਲ ਕੇ ਆ ਗਿਆ ਵੀ ਮੈਂ ਡੀਜ਼ਰ ਦੇਖ ਕੇ ਆ ਗਿਆ, ਲੈ ਕੇ ਜਾਣਾ,
ਬਣ ਜੂ ਆਪਾਂ ਚਾਰ ਪਚਾਨਵੇਂ ਦਾ ਛੱਡ ਦਾਂਗੇ, ਬਾਕੀ ਮੌਕੇ ਦਾ ਕੋਈ ਦੋ ਚਾਰ ਹਜ਼ਾਰ ਦਾ ਮੌਕੇ ਤੇ ਮਾਨਤਾਨ ਕਰ ਦਾਂਗੇ ਹੋਰ ਆਪਾਂ।
ਹੋਰ ਹੋ ਜੂ ਮੈਂ। ਠੀਕ ਹੈ, ਚਾਰ ਪਚਾਨਵੇਂ ਦਾ ਬਾਈ ਕਹਿੰਦਾ ਛੱਡ ਦੂੰ, ਵੀਹ ਹਜ਼ਾਰ ਰੁਪਏ ਚ ਰੇਟ ਘਟਾ ਲਿਆ ਆਪਾਂ ਜਿਵੇਂ ਕਹਦੀ ਵੀਰ ਤੋਂ। ਵੀਡੀਓ ਦੇਖ ਕੇ ਆ ਜਾਓ, ਸ਼ੇਅਰ ਦਾ ਬਟਨ ਆ ਜਿਹੜਾ ਖੁੰਝੇ ਦੇ ਵਿੱਚ ਹੁੰਦਾ ਦੱਬ ਦਿਓ ਨਾਲ ਨਾਲ। ਹਰਮਨ ਇੱਕ ਵਾਰੀ ਨੰਬਰ ਬੋਲਦੀ ਬਾਈ ਆਪਣਾ।
ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ ਬਾਈ, ਅਠਾਸੀ ਜ਼ੀਰੋ ਛੱਤੀ ਸਤੱਤਰ, ਸੱਤ ਅੱਠ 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 ਜ਼ੀਰੋ ਤਿੰਨ ਛੇ ਸੱਤ ਸੱਤ।
ਅਠੱਤਰ ਅੱਠ ਸੌ ਅਠਾਸੀ ਜ਼ੀਰੋ। ਠੀਕ ਹੈ, ਤੇ ਬੁੱਧਵਾਰ ਵਾਲੇ ਦਿਨ ਤਾਂ ਜਿਵੇਂ ਆਪਾਂ ਚੌਵੀ ਨੰਬਰ ਪਲਾਟ ਆ ਆਪਣਾ, ਤੇ ਵੈਸੇ ਆਪਣਾ ਪਿੰਡ ਕਿਹੜਾ ਜਿਵੇਂ ਬੰਦੇ ਨੇ?
ਹਾਂ, ਆਪਣਾ ਪਿੰਡ ਇੱਥੇ ਨਾਲ ਹੀ ਆ ਬਾਈ ਲਾਲੇਆਣਾ, ਪਰ ਆਪਣਾ ਨਾਉਰਾ ਇੱਥੇ ਟਰੈਕਟਰ ਤਲਵੰਡੀ ਸਾਬੋ ਹੁੰਦੇ ਆ ਸਾਰੇ।
ਠੀਕ ਹੈ, ਟਰੈਕਟਰ ਇੱਥੇ ਹੀ ਹੁੰਦੇ ਆ। ਤੇ ਬਾਕੀ
ਹਾਂ, ਫੋਨ ਕਰ ਲੈਣ, ਕੋਈ ਗੱਲ ਨਹੀਂ ਬਾਈ, ਜੇ ਕਿਸੇ ਹੋਰ ਦਿਨ ਵੀ ਆਉਣਾ ਕਿਸੇ ਨੇ ਬਾਈ ਨੇ ਤਾਂ ਵੀ ਆਪਾਂ ਨੂੰ ਫੋਨ ਕਰ ਦੇਣ ਵੀ ਬਾਈ ਅਸੀਂ ਟਰੈਕਟਰ ਦੇਖਣ ਆਉਣਾ ਤਲਵੰਡੀ ਸਾਬੋ, ਆਪਾਂ ਇੱਥੇ ਮੌਕੇ ਤੇ ਹਾਜ਼ਰ ਹੋਵਾਂਗੇ।
ਠੀਕ ਹੈ, ਠੀਕ ਹੈ, ਹਾਜ਼ਰ ਹੋਵਾਂਗੇ। ਤੇ ਵੱਡੀ ਗੱਲ ਇਹ ਆ, ਬਾਕੀ ਨੰਬਰ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਆ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਕਾਪੀ ਕਾਗਜ਼ ਦੀ ਵੀਰ ਦੀ ਪੂਰੀ ਜ਼ਿੰਮੇਵਾਰੀ ਹੋਊ। ਬਾਕੀ ਲੋਨ ਦੀ ਸੁਵਿਧਾ ਹੈਗੀ ਆ, ਕੋਈ ਪੁਰਾਣਾ ਟਰੈਕਟਰ ਖੜਾ ਹੈਗਾ ਵਿੱਚ ਕਟਾਉਣਾ, ਨਵਾਂ ਲੈ ਕੇ ਜਾਣਾ, ਉਹਦੀ ਵੀ ਸੁਵਿਧਾ ਹੈਗੀ ਆ।
ਹਾਂ, ਉਹਦੀ ਸੁਵਿਧਾ ਹੈਗੀ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀ ਹਰਮਨ, ਧੰਨਵਾਦ।
ਠੀਕ ਹੈ।